ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਉਸ ਭਰਾ ਦੇ ਕੋਲੇ ਆ ਜਿਹਦਾ ਮਿੱਤਰੋ ਇਸ ਪਿੰਡ ਦੇ ਵਿੱਚ ਸਾਰਾ ਭਾਅ ਲੋਟ ਹੁੰਦਾ, ਬਾਈ ਲਾਡੀ ਦੇ ਕੋਲੇ। ਤੇ ਲਾਡੀ ਬਾਈ ਦੇ ਕੋਲੇ ਅੱਜ ਗਾਂ ਆ ਇੱਕ ਮਿੱਤਰੋ, ਚਾਹੇ ਤਾਂ ਰੇਲ ਗੱਡੀ ਦਾ ਡੱਬਾ ਕਹਿ ਲਿਓ ਤੇ ਚਾਹੇ ਕਹਿ ਲਿਓ ਰੇਲ ਗੱਡੀ ਦਾ ਇੰਜਣ ਤੇ ਚਾਹੇ ਕਹਿ ਲਿਓ ਅਠਾਰਾਂ ਟਾਇਰੀ ਟਰਾਲਾ, ਤਿੰਨੇ ਚੀਜ਼ਾਂ ਹੀ ਇਹਦੇ ਤੇ ਢੁੱਕਦੀਆਂ ਕਰਮਾਂ ਵਾਲੀ ਤੇ। ਪੂਰੀ ਵੱਡੀ ਉੱਚੀ ਲੰਮੀ ਠੰਡੀ ਸੀਲ, ਮਗਰ ਵੀ ਬਹੁਤ ਸੋਹਣੀ ਇਹਦੇ ਵੱਛੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਜੀ। ਇੰਪੋਰਟਡ ਸੀਮਨ ਦੀ ਵੱਛੀ ਆ। ਉਹ ਤੁਹਾਨੂੰ ਵੀਰਾਂ ਦਾ ਮੇਰਾ ਫੋਨ ਨਹੀਂ ਚੱਕਦਾ ਪਿਆ ਬਾਈ ਜਿਹਦੇ ਤੋਂ ਗਾਂ ਲਿਆਂਦੀ ਆ, ਉਹ ਮੈਂ ਕਨਫਰਮ ਕਰਕੇ ਕਹਿੰਦਾ ਫੋਨ ਤੇ ਦੱਸ ਦੂੰਗਾ ਵੀ ਕਿਹੜੇ ਸੀਮਨ ਦੀ ਵੱਛੀ ਆ। ਤੇ ਰੇਟ ਬਿਲਕੁਲ ਜਾਇਜ਼ ਹੋਊਗਾ, ਦੋ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਹੋਊਗੀ। ਤੇ ਆਜੋ ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਲਾਡੀ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ, ਵਧੀਆ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸਭ ਚੜ੍ਹਦੀ ਕਲਾ 'ਚ ਆ?
ਹਾਂਜੀ ਹਾਂਜੀ
ਅੱਛਾ ਲਾਡੀ ਬਾਈ, ਅੱਜ ਜਾਨਵਰ ਇੱਕ ਆ ਹਨਾ, ਤੇ ਇੱਕ ਹੀ ਪੰਜਾ ਵਰਗੀ ਆ ਹੈ।
ਹਾਂਜੀ ਬਾਈ, ਇੱਕ ਜੀ। ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂੰਦੀ ਆ ਲਾਡੀ ਬਾਈ?
ਇਹ ਵੀ ਮਾਲਕ ਨੇ ਦੂਜਾ ਸੂਆ, ਭਾਵੇਂ ਕੋਈ ਦੂਜਾ ਮੰਨ ਲੇ ਤੀਜਾ ਮੰਨ ਲੇ।
ਠੀਕ ਆ ਬਾਈ, ਸੂਈ ਕਿੱਦਾਂ ਲਾਡੀ ਬਾਈ?
ਹਾਂਜੀ, ਇਹ ਰਾਤ ਹੀ ਸੂਈ ਆ ਬਾਈ।
ਵੱਛੀ ਦੇਗੀ ਬਾਈ?
ਹਾਂ, ਮਗਰ ਐਚ ਐਫ ਦੀ ਵੱਛੀ ਆ, ਸੀਮਨ ਨਹੀਂ ਪਤਾ, ਉਹ ਕਨਫਰਮ ਹੋਇਆ ਨਹੀਂ ਹਜੇ ਤੱਕ, ਕਰ ਦਾਂਗੇ ਆਪਾਂ ਕੋਈ ਨਾ ਅਗਲੇ ਨੂੰ।
ਠੀਕ ਆ ਬਾਈ, ਵੱਛੀ ਸੋਹਣੀ ਬਹੁਤ ਆ ਹਨਾ ਬਾਈ?
ਹਾਂ ਹਾਂਜੀ ਬਾਈ, ਬਾਕੀ ਸਮੀ ਪਲੀ ਬਹੁਤ ਆ ਵੱਛੀ ਬਾਕੀ।
ਹੂੰ ਰਾਤ ਜੇ ਕੱਲ ਮੈਨੂੰ ਤੂੰ ਕਹਿੰਦਾ ਸੀ ਕੱਲ ਪਾ ਜਾ ਵੀਡੀਓ, ਕੱਲ ਜੇ ਪਾ ਜਾਂਦਾ ਤੇ ਵੱਛੀ ਦਾ ਨਤੀਜਾ ਨਹੀਂ ਸੀ ਆਉਣਾ ਸਾਹਮਣੇ, ਚੰਗਾ ਹੋ ਗਿਆ ਹਨਾ।
ਹਾਂਜੀ, ਸਹੀ ਗੱਲ ਆ। ਹਾਂਜੀ, ਉਦੋਂ ਸੂਣ ਵਾਲੀ ਸੀ। ਹਾਂਜੀ,
ਹੂੰ ਅੱਛਾ ਲਾਡੀ ਬਾਈ, ਦੁੱਧ ਦਾ ਕੀ ਰਿਕਾਰਡ ਦੱਸਿਆ ਵੀਰੇ
ਦੁੱਧ ਆ ਬਾਈ ਜੀ, ਚਾਰਾਂ ਮਹੀਨੇ ਗੱਭਣ ਸੀ ਉਦੋਂ ਤੇ ਪੰਦਰਾਂ ਕਿਲੋ ਦੁੱਧ ਸੀਗਾ ਇਹਦੇ ਥੱਲੇ।
ਇਹਦੇ ਥੱਲੇ?
ਹਾਂਜੀ,
ਮੰਨ ਲਾ ਕਹਿਣ ਤੋਂ ਬਾਈ ਤੇਈ ਵੀਹ ਬਾਈ ਤੇਈ ਇੱਥੇ ਤਾਂ ਰੁੱਤ ਖੇਡੀ ਜਾਊਗੀ ਗਾਂ।
ਦੇ ਦੂ ਦੇ ਦੂ ਆਰਾਮ ਨਾਲ। ਹਾਂਜੀ,
ਹੂੰ ਤੇ ਚੋਣ ਚਾਣ
ਮੈਂ ਉਹ ਤਾਂ ਆਪਾਂ ਸਾਹਮਣੇ ਅਗਲੇ ਧਾਰਾਂ ਮਾਰ ਦੇਣੀਆਂ, ਬਿਨਾਂ ਨਿਆਣੇ ਤੋਂ ਆਪਾਂ ਧਾਰਾਂ ਚੋ ਦੇਣੀ ਹੈ।
ਓਕੇ, ਸੀਲ ਵੀ ਬਹੁਤ ਆ ਯਾਰ ਹਨਾ। ਸੀਲ ਭਾਈ ਮਾਤਾ ਮੂਤਾ ਨੇ ਜਿਹਨੇ ਚੋਣ ਨੂੰ ਲੈਣੀ ਹੈ ਨਾ, ਨਜ਼ਾਰਾ ਹੀ ਆ।
ਬਹੁਤ ਬਹੁਤ। ਹਾਂਜੀ
ਆਹ ਵੇਖੋ ਬਾਈ ਚੋਣ ਇਹਦਾ, ਇਹ ਠੀਕ ਆ ਯਾਰ। ਲੈ ਅੱਜ ਤਾਂ ਦੀਪ ਹੀ ਮਾਰੀ ਜਾਂਦਾ ਇਹਦੀਆਂ ਧਾਰਾਂ। ਸੱਚੀ ਗੱਲ ਆ, ਦੀਪ ਦਾ ਹੱਥ ਆ ਮਿੱਤਰੋ, ਅੱਖਰ ਦੇ ਲਿਖੇ ਮਿਲਦੇ ਹੋਣਗੇ ਹਰੇ ਜਿਹੇ ਰੰਗ ਦੇ, ਉਹ ਦੀਪ ਦਾ ਹੀ ਹੁੰਦਾ ਵਾ। ਅੱਛਾ ਲਾਡੀ, ਕਿੰਨੇ ਜੇ ਕਰੀਏ ਕਮਾਲ ਧਮਾਕਾ?
ਬਾਈ, ਤੁਸੀਂ ਵੇਖੋ ਇਹਦੀਆਂ ਵੈੜਾਂ ਦਾ ਲੋਕੀ ਨੱਬੇ ਨੱਬੇ ਪਚਾਸੀ ਪਚਾਸੀ ਮੰਗੀ ਜਾਂਦੇ ਆ, ਆਪਾਂ ਦੋ ਸੌ ਕਿਲੋਮੀਟਰ ਤੱਕ ਰੇਟ ਜਮਾ ਜਾਇਜ਼ਾ ਪੈਂਹਠ ਹਜ਼ਾਰ 'ਚ ਪਹੁੰਚ ਕਰ ਦੇਣੀ ਹੈ,
ਹੂੰ ਆਪਾਂ ਅੱਸੀ ਪਚਾਸੀ ਨਹੀਂ ਮੰਗਣਾ। ਪੈਂਹਠ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਪਹੁੰਚ ਵੀ ਕਮਾਲ ਆ ਲਾਡੀ ਯਾਰ ਨੇ।
ਪਹੁੰਚ ਵਿੱਚ ਕਰ ਦੇਣੀ। ਹਾਂਜੀ, ਤੇ ਆਹ ਤੁਹਾਨੂੰ ਬਾਕੀ ਅੱਜ ਮਗਰ ਜਿਹੜਾ ਵੱਛੀ ਜਾਨਵਰ ਤੁਹਾਨੂੰ ਦਿਸੀ ਜਾਂਦਾ।
ਇਹ ਤਾਂ ਬੱਚੀ ਦਾ ਫਿਰ ਉਹ ਤਾਂ ਕਮਾਲਾਂ ਹੀ ਆ ਹਨਾ।
ਹਾਂਜੀ,
ਲਾਡੀ ਖੋਲੀ ਖਾਂ ਬਾਈ ਯਾਰ, ਆਹ ਬੰਦੇ ਦੀ ਸਿਫਤ ਇੰਨੀ ਪੁੱਤਰੋ। ਹਾਂ ਮੈਂ ਲੋਕੀ ਹਵਾ ਕਰੀ ਜਾਂਦੇ ਡੇਢ ਡੇਢ ਲੱਖ ਮੰਗ ਕੇ, ਕਹਿਣਗੇ ਅਸੀਂ ਭਾਅ ਜਾਇਜ਼ ਕਰਦੇ। ਉਹਨਾਂ ਨੂੰ ਬੇਨਤੀ ਆ, ਆਹ ਭਾਅ ਜਾਇਜ਼ ਹੁੰਦਾ ਬਾਈ, ਆ ਇੰਦੀ ਗੱਲ ਹੁੰਦੀ ਆ। ਹਾਂ ਵੇਖੋ, ਹੂੰ ਕਈ ਨਿੰਦਦੇ ਆ ਮੈਨੂੰ, ਕਈ ਕਹਿੰਦੇ ਆ ਮਾੜਾ, ਪਰ ਜੋ ਯਾਰ ਨੇ ਕੀਤਾ ਉਹ ਜਾਣਦੇ ਆ ਇਲਾਕਾ ਸਾਰਾ।
ਲਓ ਜੀ।
ਆਹ ਵੇਖੋ ਬਈ ਧਾਰਾ ਲੈ, ਭਾਵੇਂ ਦੀ ਗੁਆਂਢੀਆਂ ਘਰੇ ਬੰਨ ਕੇ ਚੋਲਿਓ ਹਨਾ। ਸੀਲ ਬਹੁਤ ਆ ਬਾਈ। ਲਾਡੀ ਲਿਆ ਮਾੜੀ ਜਿੱਧਰ ਨੂੰ, ਮੈਨੂੰ ਵੀ ਧਾਰਾ ਵਿਖਾ ਦੇ, ਕੱਲਾ ਹੀ ਵੇਖੀ ਜਾਂਦੇ।
ਉੱਥੇ ਹੀ ਲਿਆ।
ਹੂੰ ਠੰਡੀ ਠੰਡੀ ਤਾਂ ਵਾਕਿਆ ਹੀ ਯਾਰ, ਜਿੱਥੇ ਮਰਜ਼ੀ ਰੱਸਾ ਰੱਖ ਕੇ ਸੌਂ ਹਨਾ। ਲਾਡੀ ਇੱਕ ਗੱਲ ਦੱਸਾਂ ਤੈਨੂੰ, ਫੋਨ ਨਹੀਂ ਚੱਕੇ ਜਾਣੇ ਅੱਜ ਤੱਕ।
ਹਾਂਜੀ ਬਾਈ,
ਚਾਰਜਰ ਆ ਮੋਬਾਈਲ?
ਉਹ ਲਾਇਆ ਹੋਇਆ ਚਾਰਜਰ ਹੀ।
ਹਾਂ ਲਾ ਦੇ। ਵੇਖੋ ਬਈ ਮਿੱਤਰੋ, ਹੂੰ ਆਹ ਵੇਖ ਲਓ ਬਈ, ਓਕੇ ਆ ਜਾਵਾਂ ਲਾਡੀ, ਪੈਂਹਠ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਪਹੁੰਚ ਫ੍ਰੀ, ਨਾਲ ਵੱਛੀ ਫ੍ਰੀ, ਬਾਈ ਤੇਈ ਕਿਲੋ ਵਾਲੀ ਗਾਂ ਦੇ ਦੇਣੀ ਆ। ਤਿੰਨ ਚਾਰ ਆਫਰਾਂ ਵੱਡੀਆਂ ਹੋ ਗਈਆਂ। ਚੋਣ ਤੁਹਾਨੂੰ ਵਿਖਾਤਾ ਵਾ ਮਿੱਤਰੋ, ਐ ਮੂਰਤ ਆ।
ਬਾਲਟੀ ਲਿਆ ਲਾਡੀ ਵੀਰੇ।
ਵੱਛੀ ਵੇਖ ਲਓ ਇੱਕ ਵਾਰੀ ਫਿਰ, ਗਿੱਲਾ ਨਾੜਵਾ ਜਮਾਂ ਹਜੇ ਬੋਲਾ। ਹੁਣ ਲਾਡੀ ਕਿੰਨਾ ਕੁ ਬੋਲਾ ਹੋਊਗਾ
ਬੋਲਾ ਆਪਾਂ ਪੰਜ ਸਾਢੇ ਪੰਜ ਕਿਲੋ ਕੱਢਿਆ ਸੁਬਾਹ ਜੀ।
ਸੁਬਾ? ਵੀ ਕਹਿਣ ਤੋਂ ਬਾਅਦ ਪੰਦਰਾਂ ਚੌਦਾਂ ਦੀ ਤਾਂ ਹੋਊਗੀ ਯਾਰ ਬੈਠ,
ਹਾਂਜੀ, ਹੋ ਗਿਆ ਹਜੇ ਤਾਂ ਰਾਤ ਹੀ ਫਿਰ ਤੁਹਾਨੂੰ ਪਤਾ ਨਾ ਸੂਈ ਆ ਜੀ।
ਖਾਲੀ ਨਹੀਂ ਕੀਤੀ ਅਜੇ। ਹੂੰ ਲੈ ਐਂ ਹੀ ਬਹਿ ਜਾਣਾ, ਸੀਲ ਠੰਡੀ ਯਾਰ ਭਾਈ। ਆਹ ਪਾਣੀ ਮਿਲਣਾ ਛੇਤੀ ਸੱਜਣੋ, ਜਿੱਥੇ ਮਰਜ਼ੀ ਭੱਜ ਲਿਆ। ਜੇਰ ਜੂਰ ਲਾਡੀ ਓਕੇ ਪਾਤੀ ਜਾਵਾਂ।
ਆਪਣੇ ਕੋਲ ਸਾਰਾ ਪ੍ਰੂਫ ਹੈ ਵੀਡੀਓ ਸਮੇਤ ਹੀ।
ਬਸ ਠੀਕ ਹੈ ਬਾਈ, ਇਹ ਵਧੀਆ ਗੱਲ ਆ ਯਾਰ ਬਾਈ, ਮੇਨ ਗੱਲ ਇਹੀ ਹੁੰਦੀ ਹੈ ਬਾਈ। ਹੂੰ ਓਕੇ ਬਾਈ, ਜਮਾਂ ਸਾਫ ਇੱਕ ਥਣ ਸਿੱਟਿਆ ਬੈਠ ਦੇ। ਚੋਣ ਚਾਣ ਤਾਂ ਚੰਗਾ ਨਿਕਲਣਾ ਹੀ ਨਿਕਲਣਾ, ਜਦੋਂ ਜਾਨਵਰ ਚੰਗਾ ਦੇਗੀ ਚੋਣ ਕਿਉਂ ਨਾ ਚੰਗਾ ਦਊ। ਆਹ ਇਹੋ ਜਿਹੀ ਗਾਂ ਲਈ ਹੋਵੇ ਕੀ ਘਾਟਾ ਯਾਰ ਹਨਾ। ਹਾਂ ਚੋਣ ਆ ਵਾ, ਠੀਕ ਹੈ, ਦੀਪ ਨੇ ਚੋਈ ਆ, ਖਿਡਾਰੀ ਦਾ ਖਿਡਾਰੀ ਬੰਦਾ। ਹੂੰ ਤੈਨੂੰ ਕਹਿੰਦੇ ਲਾਡੀ ਚੋਣ, ਹੁਣ ਛੇ ਕਿਲੋ ਵਾਲੀ ਅੱਠ ਬਣਾ ਦੂ ਹੈਂ, ਬਸ ਓਕੇ ਆ। ਤੇ ਆਹ ਵੇਖੋ ਬਈ ਮਿੱਤਰੋ ਕੇਰਾਂ ਦੀ ਚੋਣ ਗਾਂ ਹੁਣ ਪੈਂਹਠ ਹਜ਼ਾਰ ਦੇ ਵਿੱਚ ਦੇਤੀ ਆ ਬਈ। ਨੰਬਰ ਲਾਡੀ ਬਾਈ ਨੰਬਰ ਕਿੰਨਾ?
ਨੰਬਰ ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ।
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਨਾਲੇ ਇੱਕ ਗੱਲ ਹੋਰ ਵੀਰੇ ਵੇਖ ਲਓ, ਕਿਰਦੀ ਨਹੀਂ ਗੀ ਗਾਂ ਪਸਮਾਂ ਦੇ ਵਿੱਚ।
ਨਹੀਂ ਨਹੀਂ, ਜਮਾ ਹੀ ਨਹੀਂ ਜੀ।
ਹੂੰ ਆਹ ਵੇਖ ਲਓ, ਕਈ ਗਾਵਾਂ ਹੁੰਦੀਆਂ ਕਿਰਨ ਲੱਗ ਪੈਂਦੀਆਂ ਹੁੰਦੀਆਂ, ਕਿਰਦੀ ਨਹੀਂ ਜਮਾਂ ਹੀ।
ਲਓ ਜੀ,
ਮਜ਼ਬੂਤੀ ਲੋਕ ਥਣ ਗਾਂ ਦੇ ਥਣਾਂ ਦੇ ਬਹੁਤ ਮਜ਼ਬੂਤ ਆ। ਤੇ ਇਹ ਗਾਂ ਲੈਣ ਲੱਗੇ ਫਿਰ ਚੀਜ਼ਾਂ ਨੋਟ।
ਫਿਰ ਦੋਨੇ ਪਾਸੇ ਜਿਵੇਂ ਮਰਜ਼ੀ ਬਈ, ਕੋਈ ਇਹਨੂੰ ਵਾਸਤਾ ਉਵੇਂ ਲਓ ਜੀ,
ਹੂੰ ਲੱਤ ਚੱਕਣ ਦਾ ਤਾਂ ਵੱਲ ਹੀ ਹੈ ਨਹੀਂ ਯਾਰ ਹਨਾ।
ਜਮਾ ਹੀ ਨਹੀਂ, ਜਮਾ ਹੀ ਲੈ।
ਹੂੰ ਤੇ ਨੰਬਰ ਬਾਈ?
ਨੰਬਰ ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ।
ਹੂੰ ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ ਹਨਾ, ਅਠਾਨਵੇਂ ਇੱਕ ਤਰਤਾਲੀ ਤੇ ਨੱਬੇ ਇੱਕ ਸੌ ਬਿਆਲੀ।
ਹਾਂਜੀ।
ਦੋ ਸੌ ਕਿਲੋਮੀਟਰ ਪਹੁੰਚ ਗਾਂ ਸੱਜਣਾ ਨੇ, ਗਾਂ ਘਰੇ ਫਰੀ ਕਰਾ ਲਈ। ਬਾਕੀ ਖਰੀਦਣ ਲੱਗੇ ਫਿਰ ਵੀ ਆਣਾ ਕਰਿਆ ਨੇ ਨਾ ਕਾਹਲੀ। ਧੰਨਵਾਦ।